ਆਪਣੀ ਮਾਤਾ ਭੈਣ ਕੋਈ ਹਿੱਸਾ ਲੈਣਾ ਚਾਹੁੰਦੀ ਹੋਵੇ, ਪਲੀਜ਼ ਪਹੁੰਚੋ। ਰੱਸਾ ਕੱਸੀ ਦੀ ਗੇਮ ਵੀ ਅਸੀਂ ਨੇ ਸਟਾਰਟ ਕਰਨੀ ਹੈ। ਆਪਣੀ ਮੈਡਮ ਕੋਲ ਨਾਮ ਲਿਖਾ ਦਿਓ ਤਾਂ ਕਿ ਅਸੀਂ ਰੱਸਾ ਕੱਸੀ ਦੀ ਵਧੀਆ ਤਰੀਕੇ ਨਾਲ ਗੇਮ ਕਰਾ ਸਕੀਏ। ਬਾਕੀ ਪਤਾ ਲੱਗ ਜੂਗਾ ਕਿਹਦੇ ਵਿੱਚ ਦਮ ਹੈਗਾ, ਕਿਹਦੇ ਵਿੱਚ ਨਹੀਂ ਹੈਗਾ। ਆਪਾਂ ਪੰਜਾਬੀਆਂ ਨੇ ਨੱਚ ਨੱਚ ਕੇ ਵੀ ਧੁੰਮਾਂ ਪਾਈਆਂ ਹੋਈਆਂ ਨੇ, ਬਾਕੀ ਗੇਮਾਂ ਦੇ ਵਿੱਚ ਵੀ ਆਪਣਾ ਨਾਂ ਹੈ ਤੇ ਆਪਾਂ ਨੇ ਬੜੇ ਬੜੇ ਮੈਡਲ ਕੁੜੀਆਂ ਨੇ ਪ੍ਰਾਪਤ ਕੀਤੇ ਹੋਏ ਨੇ। ਹੁਣ ਹੁਣ ਨਿਰਭੈ ਸਿੰਘ ਦੇ ਮੇਲੇ ਦੀ ਗੱਲ ਹੈ ਤਾਂ ਉਰੇ ਆਪਾਂ ਨੇ ਇਹ ਮੇਲੇ ਨੂੰ ਵੀ ਚਾਰ ਚੰਨ ਲਗਾਉਣੇ ਨੇ। ਰੱਸਾ ਕੱਸੀ ਦੀਆਂ ਕੁੜੀਆਂ ਤੇ ਆਪਣੀਆਂ ਮਾਤਾ ਭੈਣਾਂ ਤਿਆਰ ਹੋਣ ਤਾਂ ਕਿ ਅਸੀਂ ਕੱਲ੍ਹ ਨੂੰ ਹੋਰ ਵਧੀਆ ਗੇਮਾਂ ਸਟਾਰਟ ਕਰ ਸਕੀਏ। ਹੁਣ ਦੋ ਤਿੰਨ ਹੋਰ ਅਸੀਂ ਨੇ ਫਸਟ ਕਰਾਉਣੇ ਨੇ, ਉਹ ਕੁੜੀਆਂ ਨੂੰ ਫਸਟ ਕੱਢਣਾ ਲਾਸਟ ਵਾਲੇ ਦਿਨ। ਕੱਲ੍ਹ ਨੂੰ ਉਹ ਕੁੜੀਆਂ ਜਿਨ੍ਹਾਂ ਦੇ ਨਾਂ ਲਿਖੇ ਜਾਣਗੇ, ਕੱਲ੍ਹ ਨੂੰ ਉਹਨਾਂ ਦਾ ਦੁਬਾਰਾ ਫਾਈਨਲ ਮੈਚ ਹੋਊਗਾ। ਪਲੀਜ਼ ਦੋ ਹੋਰ ਨੇ, ਸਾਰੇ ਖੜੇ ਹੋ ਬੱਚੇ। ਤੇ ਉਸ ਤੋਂ ਬਾਅਦ ਆਪਣਾ ਜੋ ਗਿੱਧੇ ਭੰਗੜੇ ਦਾ ਇੰਜੋਏ ਲੈਣਾ ਸਾਰਿਆਂ ਨੇ। ਖੜੇ ਹੋ ਬੱਚੇ, ਖੜੇ ਹੋ। ਵੈਰੀ ਗੁੱਡ, ਸਾਰੇ ਬੱਚੇ ਤਿਆਰ ਹੋ? ਹੱਥ ਖੜਾ ਕਰੋ ਵੀ ਸਾਰੇ।
ਆਪਾਂ ਵੀ ਕਰੀਏ ਆਪਾਂ ਵੀ ਲੱਗੀਏ।
ਤਿਆਰ ਹੋ? ਉਹ ਤਿਆਰ ਹੋ ਬਾਈ?
ਆਪਾਂ ਕੀ ਘਾਟਾ ਉਹਨਾਂ ਨੂੰ ਕਹਿਣੀ ਕੀ ਸੁਖਜਿੰਦਰ ਹੋਰਾਂ ਨੂੰ ਵੀ ਆ ਜਾਓ, ਆਪਾਂ ਵੀ ਆਪਦੀ ਵਾਰੀ ਲੈ ਲਈਏ।
ਉਹ ਮਾਤਾ ਭੈਣੋ ਤਿਆਰ ਹੋ ਤੁਸੀਂ? ਉਹ ਚਲੋ ਗੋ ਹੋ ਜਾ, ਗੋ ਹੋ ਗਿਆ। ਹੋਇਆ ਕੁੜੀ ਦਾ ਸਪਰਿੰਗ ਵੀ ਬੜੀ ਤੇਜ਼ ਲੱਗਦੀ ਹੈ। ਤੇ ਆਉਂਦੀ ਹੈ ਦੁਬਾਰਾ ਤਾੜੀਆਂ। ਵੈਰੀ ਗੁੱਡ, ਬਹੁਤ ਵਧੀਆ। ਲਾਸਟ ਇੱਕ ਵਾਰ ਹੋਰ ਹੋਣਾ ਹੈ। ਤੁਸੀਂ ਕੋਈ ਵੀ ਹਿੱਸਾ ਲੈ ਸਕਦੇ ਹੋ, ਮੇਲੇ ਦਾ ਇੰਜੋਏ ਲਓ, ਸਾਰੇ ਇਕੱਠੇ ਮਿਲ ਕੇ ਮੇਲੇ ਦਾ ਇੰਜੋਏ ਲਓ। ਲਾਸਟ ਤੇ ਇੱਕ ਰਾਉਂਡ ਹੋਰ ਹੋਣਾ ਹੈ। ਆਪਣੀ ਸੰਗ ਨੂੰ ਸਾਈਡ ਤੇ ਰੱਖ ਦਿਓ, ਸਾਰੇ ਇਕੱਠੇ ਹੋ ਕੇ ਇੱਕ ਵਾਰ ਹੋਰ, ਬਸ ਲਾਸਟ, ਲਾਸਟ ਹੈ, ਬਸ ਲਾਸਟ, ਲਾਸਟ, ਲਾਸਟ। ਖੜੇ ਹੋ, ਲਾਸਟ ਖੜੇ ਹੋ। ਚਲੋ ready, ready, go go go. Very good, ਬਹੁਤ ਵਧੀਆ। ਇਹ ਲਾਸਟ ਹੀ ਹੈ, ਲਾਸਟ ਹੀ ਹੈ, ਬਸ ਲਾਸਟ ਹੀ ਹੈ, ਲਾਸਟ ਹੀ ਹੈ। ਬੱਚੇ ਚਲਾ ਵੀ ਡੀਜੇ ਵਾਲਿਆ, ਤਾਂ ਕਿ ਕੁੜੀਆਂ ਇੰਜੋਏ ਕਰ ਸਕਣ ਤੇ ਆਪਣਾ ਗਿੱਧਾ ਪਾ ਸਕਣ। ਕੱਲ੍ਹ ਨੂੰ ਫੇਰ ਅਸੀਂ ਗੇਮਾਂ ਦਾ ਮੇਲਾ ਲਵਾਂਗੇ, ਸਾਰਿਆਂ ਨੇ ਤਿਆਰ ਹੋ ਕੇ ਆਉਣਾ ਹੈ। ਅਪ- ਕੁੜੀਆਂ ਨੇ, ਮੇਰੇ ਸਟੂਡੈਂਟਾਂ ਨੇ ਮੇਨ ਤਿਆਰ ਹੋ ਕੇ ਆਉਣਾ ਹੈ, ਤਾਂ ਕਿ ਆਪਾਂ ਫਸਟ ਪ੍ਰਾਈਜ਼ ਲਾ ਕੇ ਇੱਥੋਂ ਸਾਰਿਆਂ ਤੋਂ ਉੱਪਰ ਜਾਈਏ। ਚੱਲ ਵੀ ਵਾਲਿਆ ਕਾ ਡੀਜੇ ਸਟਾਰਟ ਹੋਣਾ ਕੱਲ੍ਹ।